ਬੁਲਾ ਲਓ ਲੋਹਗੜ੍ਹ ਗੁਰਦੁਆਰੇ ਵਾਲਿਆਂ ਨੂੰ, ਉਹ ਇਹਨਾਂ ਦਾ ਕਰਾਂਗੇ।
ਪੂਰਾ ਨਾ ਕਰੀ, ਅੱਧਾ ਕਰੀ।
ਜਾਣਦੇ ਜਾਣਦੇ।
ਅੱਧਾ ਅੱਧਾ ਕਰੀ ਬਸ।
ਵਿੱਚ ਵਿੱਚ ਵਾਲੇ ਕੱਟ ਦੇ।
ਉਹ ਚਲਾ ਗਈ, ਚਲਾ ਗਈ। ਫਿਰ ਨਾਈਕੀ ਬੁਲਾ ਬੁਲਾ ਲਓ ਨਾ।
ਨਹੀਂ ਬੁਲਾ ਲਓ।
ਇਹ ਕਦੋਂ ਗੰਜ ਪਾਦੀ ਨੇ, ਟਾਕੀ ਪਾਦੀ।
ਹੁਣ ਕਿੱਧਰੋਂ ਮਿਲ ਰਿਹਾ?
ਉਹ ਸਾਹਿਲ ਲੈ ਕੇ ਆਇਆ ਹੋਣਾ ਗਾਂਧੀ।
ਕਹਾਂ ਸਾਹਿਲ?
ਉਹ ਆ ਗਿਆ ਗਾਂਧੀ। ਉਹ ਕੈਂਚੀ ਫੜ ਲਓ ਕਿਸੇ ਤੋਂ।
ਪ੍ਰਧਾਨ ਜੀ, ਮਾੜਾ ਜਿਹਾ ਪੁੱਛੋ ਕਿਵੇਂ ਚੋਰੀ ਕਰੀ। ਆਜੋ ਆਜੋ, ਪੁੱਛੋ ਮਾੜਾ ਜਿਹਾ ਇਹ ਕਿੱਦਾਂ ਕਰੀ।
ਸਾਰਾ ਦੱਸਾਂਗੇ ਜੀ, ਪੁੱਛੋ ਮਾੜਾ।
ਪੁੱਛੋ ਮਾੜਾ ਜਿਹਾ ਨੂੰ।
ਕਿਸ ਤਰ੍ਹਾਂ ਕਰੀ ਚੋਰੀ ਹੈ?
ਉੱਚਾ ਬੋਲ।
ਸ਼ਟਰ ਤੋੜ ਕੇ।
ਕੀ ਕੀ ਸਮਾਨ ਕਿੱਥਾ ਪਿਆ ਸਾਰਾ?
सब बनता है, सब बनता है।
ਕੀ ਜੋ ਵੀ ਹੈਗਾ ਸਮਾਨ।
ਉੱਚਾ ਬੋਲ।
ਉੱਚਾ ਬੋਲ, ਕਿੱਥਾ ਪਿਆ?
वो तो उधर डाल दिया है।
किसके पास?
कबाड़ी की दुकान।
कौन सी कबाड़ के नाम क्या उसका कबाड़ी का?
नाम तो नहीं पता है।
नाम बता, नाम नाम बता।
ਇਹ ਕਹਿੰਦਾ ਅਸੀਂ ਤੀਹ ਚਾਲੀ ਕੁਆਂਟਲ ਹੁਣ ਤੱਕ ਸਰੀਆ ਚੋਰੀ ਕਰ ਲਿਆ।
ਸਰੀਆ ਕਿੱਥੇ ਚੋਰੀ ਕਰੇ ਤਾ?
सरिया तो इधर से करा था, लोगों से।
ਗੁਰਦੁਆਰਾ ਸਾਹਿਬ ਤੇ?
ना ना, गुरुद्वारे साहब से नहीं, गुरुद्वारे वाले रोड पे जो सीधा नहीं गया आगे, उससे रोड से करा।
हाँ। हाँ। और किसको बेचा?
उधर ये जो सामने जो दुकान है ना जयराम की, उसको दिया था।
जयराम को दिया था, कबाड़िए को। कहा जयराम कबाड़िए को दिया।
ਇਹ ਇਹਨਾਂ ਨੂੰ ਪੁੱਛੋ ਵੀ ਅ, ਜੀਰਕਪੁਰ ਚ ਇਹ ਤਿੰਨ ਚਾਰ ਕਬਾੜੀਏ ਦੇ ਨਾਮ ਦੱਸ ਰਹੇ ਆ ਵੀ ਉਹਨੂੰ ਕਬਾੜੀਆਂ ਨੂੰ ਅਸੀਂ ਚੋਰੀ ਦਾ ਜਿਹੜਾ ਸਰੀਆ ਵੇਚਦੇ ਆ।
ਹੋਰ ਕਿਹੜੇ ਕਬਾੜੀਏ ਸਾਰੇ? और कबाड़िए कौन है?
एक तो ये जयराम हो गया।
हाँ, और दूसरा?
और एक और है इधर इधर पंचकुले की तरफ बैरियर के पास।
कौन से बैरियर के पास?
ये इधर जो बैरियर नहीं है ढकोली वाला, वहाँ पे।
हाँ। उसका नाम क्या है?
उसका नाम सिकंदर है।
क्या नाम है?
सिकंदर, सिकंदर।
ਉੱਚਾ ਬੋਲ।
सिकंदर।
तीसरा?
और एक और है उसका।
ਸਿਕੰਦਰ, ਤੇਰਾ ਵੀ ਨਾਮ ਆ ਗਿਆ ਬਾਈ ਓਏ।
वो भी इधर ही है।
है?
वो भी इधर ही है, जीरो।
वो कहाँ सी जगह पे?
वो भी इसी रोड पे ही है।
किस रोड पे?
इसी पटियाला वाले रोड।
पटियाला। उसका नाम क्या है उसका?
वो फेरी वाला है।
फेरी वाला है।
ਇੱਕ ਤਾਂ ਜੀਰਕਪੁਰ ਪਟਿਆਲਾ ਰੋਡ ਦੇ ਉੱਤੇ ਅ, ਕਬਾੜੀਆ ਏ ਇਹ ਸਰ ਜੈਰਾਮ, ਉਹ ਇਹ ਕਹਿੰਦਾ ਵੀ ਅਸੀਂ ਸਾਰਾ ਚੋਰੀ ਦਾ ਜਿਹੜਾ ਸਮਾਨ ਆ ਉਹਨੂੰ ਵੇਚਦੇ ਆ।
ਫੇਰੀ। ਇੱਕ ਢਕੋਲੀ ਵਾਲੇ ਵਿੱਚ।
ਇੱਕ ਢਕੋਲੀ ਵਾਲੇ ਨੂੰ ਵੇਚਦੇ ਆ। ਤੀਸਰਾ ਕਬਾੜੀਆ ਕਿਹੜਾ ਹੈ?
एक फेरी वाला है।
ਜਿੰਨਾ ਇਹ ਦੋਸ਼ੀ ਆ ਉਹਨਾਂ ਉਹਨੇ ਉਹ ਵੀ ਦੋਸ਼ੀ ਆ ਜਿਹੜੇ ਚੋਰੀ ਦਾ ਸਮਾਨ ਖਰੀਦਦੇ ਆ, ਹਨਾ?
ਉਹਨਾਂ ਉਹ ਵੀ ਦੋਸ਼ੀ ਹੈ।
ਤਾਂ ਹੀ ਇਹਨਾਂ ਦਾ ਜੇ ਵਿਕਦਾ ਹੈ ਤਾਂ ਹੀ ਇਹ ਚੋਰੀ ਕਰਦੇ ਆ ਜੀ, ਹਨਾ? ਇਹ ਕਹਿੰਦੇ ਅਸੀਂ ਸਿਰਫ ਜੀਰਕਪੁਰ ਦੇ ਵਿੱਚ ਜਿੰਨੀਆਂ ਸਰੇ ਦੀ ਸਰੀਏ ਦੀ ਚੋਰੀ ਹੁੰਦੀ ਆ, ਉਹ ਚ ਡੀਲ ਕਰਦੇ ਆ।
इनकी दुकान भी तुमने कौन सा पूरा?
इधर ही रेहड़ी लगाता है।
कौन सी रेहड़ी लगाता है?
चाय की।
कहाँ पे?
Bus stand.
ए, जीरपुर वाले पंचकुल, जब पंचकुला है जब जीरपुर वाले पे।
पंचकुला वाले।
जो बड़ा बस स्टैंड है।
ਭੈਣ ਚੋਦੋ, ਕੰਮ ਨਹੀਂ ਕਰ ਸਕਦੇ।
ਬਿਗ ਬਾਜ਼ਾਰ ਲਾਈਟਾਂ ਪਾ।
ਇਹ ਛੜੀ ਦੀ ਲੋੜਾ ਝੂਠਾ ਮਰ ਗਏ ਸਾਲੇ।
ਇਹਦੇ ਪੁੱਛਿਆ ਜੀ
ਕਿਆ ਦਿਹਾੜੀ ਨਹੀਂ ਮਿਲਦੀ।
ਉਹ ਖਾ ਜਾ ਖਾ ਜਾ ਖਾ ਜਾ, ਇੱਕ ਮਿੰਟ ਇੱਕ ਮਿੰਟ। ਉਹ ਖੜ ਜਾ, ਫੁੱਟਨੇ ਨੇ ਪੁੱਛ ਲੈਣੇ, ਹੋ ਲਿਆ ਹੋ ਲੈਣੇ ਥੋੜਾ ਕਟਾ ਪਾ ਲਿਆ।
ਜਿਹੜੇ ਡਕੈਤੀ ਕਰਦੇ ਆ, ਪੁੱਛਿਓ ਜੀ ਕੌਣ ਕੌਣ ਨਾਮ ਹੈ ਮੁੰਡਿਆਂ ਦਾ।
ਇੱਕ ਇੱਕ ਹੋਰ ਗਰੋਹ ਆ, ਮੈਟਰੋ ਦੇ ਕੋਲ ਰਾਤ ਨੂੰ ਬੰਦੇ ਖੜਦੇ ਆ ਮੈਟਰੋ ਦੇ ਕੋਲ। ਉਹ ਬੰਦੇ ਕੀ ਕਰਦੇ ਆ, ਜਿਹੜਾ ਬੰਦਾ ਬੱਸ 'ਚ ਆਉਂਦਾ ਏ, ਕੱਲਾ ਬੰਦਾ ਜਿਹਨੂੰ ਕੋਈ ਲੈਣ ਨਹੀਂ ਆਇਆ, ਜਿਹਨੇ ਤੁਰ ਕੇ ਜਾਣਾ, ਉਹ ਬੰਦੇ ਤੋਂ ਜ਼ਿਆਦਾ ਪੈਸੇ ਖੋਹਨੇ ਆ ਜਾਂ ਮੋਬਾਈਲ ਖੋਹਨੇ ਆ ਉਹ ਬੰਦੇ ਤੋਂ।
ਉਹ ਉਹ ਗਰੋਹ ਕੌਣ ਹੈ?
ਉਹ ਗਰੋਹ ਦੇ ਨੇ ਤਿੰਨ ਬੰਦਿਆਂ ਦੇ ਨਾਮ ਦੱਸੇ ਆ, ਉਹ ਬੰਦੇ ਦੇ ਨਾਮ ਦੱਸੂਗਾ ਇਹ।
ਉਹ ਗਰੋਹ ਕੌਣ ਹੈ?
तो लवी था, लवी।
हैं? कहाँ कहाँ का रहने वाला?
ਲਵੀ ਕਿੱਥੋਂ, ਕਹਾਂ ਕਾ ਹੈ?
वो है छत उसका डेरा बसी।
ਡੇਰਾ ਬਸੀ ਦਾ ਲਵੀ।
डेरा डेरा बसी कौन सी जगह पे?
ये तो पता नहीं, नाम पता है।
तीस, दूसरा वो कहाँ का है?
एक राजा है, वो छत पिंड का, छत पिंड का।
हैं? राजा छतपिंड का। तीसरा
तीसरा ये जीरकपुर का ये बल्लू,
पन्नू, बन्नू को बल्लू कौन है?
ਬੰਨੂ, ਬੱਲੂ, ਬੱਲੂ।
बल्लू है इधर ही इधर ही रहता है वो, गोल्ड मार्क की टंकी के पास।
कहाँ पे रहता है? हैं?
ये टंकी नहीं है गोल्ड मार्क,
गोल मार्केट की वहां के पास रहता है, जीरपुर है।
ਇਹ ਕੀ ਕਹਿ ਰਹੇ, ਛੱਤ ਮਰੰਦਾ ਜੀ?
ਨਾ ਨਾ, ਇਹ ਮੁੰਡਾ ਹੈਗਾ ਇਹ ਆਪਣਾ
तू कहाँ का रहने वाला? यूपी का।
ਪਿੱਛੋਂ ਯੂਪੀ ਦਾ, ਬਾਰਾਂ ਸਾਲ ਹੋ ਗਏ ਇਹਨੂੰ ਇੱਥੇ ਰਹਿੰਦੇ ਨੂੰ, ਤੇ ਇਹ ਰਹਿੰਦਾ ਇਹ ਆਪਣਾ ਕਾਠਗੜ੍ਹ ਦੇ ਵਿੱਚ।
यहाँ का रहा है?
ਇਹ
बैरियर नहीं है।
कौन सा बैरियल है?
ਕਾਠਗੜ੍ਹ ਦੇ ਵਿੱਚ ਨਾ ਇਹ ਰਹਿੰਦਾ ਰੈਲੋਂ ਦੇ ਵਿੱਚ।
कौन सा बैरियल?
ये जो अपना कार्ड का कॉलोनी नहीं है बैरियर, वहीं पर।
हाँ हाँ, ਜਿਹੜੇ ਨਗਲਾ ਰੋਡ पे है।
हाँ,
ਕੋਈ ਹੁਣ ਮਾਰਿਓ ਨਹੀਂ, ਕੋਈ ਵੀ ਨਾ ਮਾਰਿਓ ਇਹਨਾਂ ਨੂੰ।
ਨਹੀਂ ਨਹੀਂ, ਮਾਰਿਓ ਨਾ ਹੁਣ।
ਉਹ ਹੁਣ ਨਾ ਮਾਰਿਓ ਕੋਈ ਯਾਰ, ਉਹ ਬਹੁਤ ਕਟਾਈ ਹੋਲੀ ਬਹੁਤ।
ਮਾਰੇ ਨਾ ਮਾਰੇ, ਹੋਰ ਕਿਆ ਇਹਨਾਂ ਬਹੁਤ ਹੋ ਨਾ ਮਾਰੇ ਕੋਈ ਵੀ।
ਉਹ ਰਾਤ ਗਿਆਰਾਂ ਵਜੇ
ਉਹ ਤਾਂ ਖਾਣਾ ਦੇਖ ਇੰਨੀ ਦਾ ਤੋੜਿਆ
ਅੱਧੇ ਜਰਾ ਸਮਾਨ ਤੇ ਇਹਨਾਂ ਨੇ ਖੁੱਡਾ ਲੈ ਲਾ ਦਿਆ।
ਹਾਂ ਲਾ ਦੇ। ਅੱਛਾ
ਉਹ ਤੇਰੇ ਤੇਰੇ ਸਮਾਨ ਵਾਲੀ ਤੇਰੀ ਰੇੜੀ ਕਾ ਰੇੜੀ ਉਹਨੇ ਲਿਆ ਬੱਸ ਸਟੈਂਡ में कोई रेड़ी वाला कि नाम क्या उसका
वो उसका फेरी वाले का नाम नहीं है।
ना, जो इसकी दुकान का सामान बेचा,
ਸਾਲੇ ਕੁਛ ਕੜਕਾ ਖਾਓ ਵਾਲੀ ਉਮਰ ਨਵੀਂ ਉਮਰ ਆ ਸਾਰੀ।
ਇਹ ਕਹਿ ਰਹੇ ਆ ਵੀ ਭਾਈ ਅਸੀਂ ਘੱਟੋ ਘੱਟ ਦਿਹਾੜੀ ਦਾ ਤਿੰਨ ਚਾਰ ਹਜ਼ਾਰ ਰੁਪਏ ਕਮਾਉਂਦੇ ਆ, ਚੋਰੀ ਦਾ ਐਵਰੇਜ ਸਾਡੀ ਜਿਹੜੀ ਹੈਗੀ ਆ ਦੋ ਹਜ਼ਾਰ ਦਾ ਮੁੰਡਾ ਚਿੱਟਾ ਪੀ ਜਾਂਦਾ, ਦੋ ਤਿੰਨ ਹਜ਼ਾਰ ਦਾ, ਦੋ ਤਿੰਨ ਹਜ਼ਾਰ ਦਾ ਮੁੰਡਾ ਚਿੱਟਾ ਪੀ ਜਾਂਦਾ, ਪੰਜ ਸੌ ਸੱਤ ਸੌ ਰੁਪਏ ਬਚਦਾ ਇਹਨੂੰ।
जिसका शटर तोड़ा परसों, बुरा कौन कहाँ- रेड़ी कहाँ लगाता है?
ਤੇ ਤਿੰਨ ਹਜ਼ਾਰ ਦੀ ਕਹਿੰਦਾ ਸਾਡੀ ਚਾਰ ਦੀ ਐਵਰੇਜ ਹੈਗੀ ਆ ਮਹੀਨੇ ਦੀ, ਮੰਨ ਲਓ ਵੀ ਪਰ ਡੇ ਦੀ ਇੰਨੇ ਦੀ ਅਸੀਂ ਚੋਰੀ ਕਰਦੇ ਆ। ਮੰਨ ਲਓ ਮਹੀਨੇ ਦਾ ਅੱਸੀ ਨੱਬੇ ਹਜ਼ਾਰ ਦੀ ਚੋਰੀ ਕਰਦੇ ਆ ਇਹ, ਕਿਉਂਕਿ ਉਹਦੇ ਵਿੱਚ ਟਾਰਗੇਟ ਕੀ ਆ ਵੀ ਇਹਨਾਂ ਨੇ ਦੋ ਤਿੰਨ ਹਜ਼ਾਰ ਦਾ ਡੇਲੀ ਦਾ ਚਿੱਟਾ ਪੀਣਾ ਹੈ। ਉਹ ਪੀਣਾ ਕਿਵੇਂ ਪੂਰਾ ਹੋਊਗਾ? ਉਹ ਚੋਰੀ ਕਰਕੇ ਪੀਰਾ ਹੋਊਗਾ। ਹੁਣ ਇਹਨੇ ਐ ਵੀ ਦੱਸਿਆ ਸੀ ਵੀ ਮੈਂ ਚਿੱਟਾ ਕੀਤੋਂ ਪੀਂਦਾ, ਉਹ ਦੱਸ ਤੂੰ ਚਿੱਟਾ ਮੈਂ ਕੀਤੋਂ ਕੀਤੋਂ ਲੈਨਾ ਜੀਰਕਪੁਰ ਚੋਂ?
आसियाने से ले,
ਆਸ਼ੀਆਨਾ ਕਿੱਥੇ ਆ?
आसियाना डबोली के
ਢਕੌਲੀ ਦੇ ਵਿੱਚ। ਉੱਥੇ ਕੀ ਨਾਮ ਆ ਮੁੰਡੇ ਦਾ ਜਿਹਦੇ ਚਿੱਟਾ ਲੈਣਾ ਤੂੰ?
एक का नाम है पंडित, हाँ, एक का चंदा नाम है।
ਪੰਡਤ ਹੈ।
वहाँ तो काफी बेचते हैं।
ਪੰਡਤ ਤੋਂ ਰੋਜ਼ ਕਿੰਨੇ ਦਾ ਲੈਣਾ ਚਿੱਟਾ ਤੂੰ?
मैं कम से कम दो हजार
ਦੋ ਹਜ਼ਾਰ ਪੱਚੀ ਸੌ ਦਾ। ਤੇਰੇ ਨਾਲ ਹੋਰ ਕਿੰਨੇ ਬੰਦੇ ਲੈਂਦੇ ਆ ਐਸਟੀਮੇਟ ਲਗਭਗ ਉਹਦੇ ਬਾਰੇ?
कम से कम तो लेते हैं कम से कम।
ਇਹਦੀ ਨੌਲੇਜ ਦੇ ਵਿੱਚ ਘੱਟੋ ਘੱਟ ਦਸ ਬਾਰਾਂ ਬੰਦੇ ਲੈਂਦੇ ਆ। ਇਹਦਾ ਮਤਲਬ ਜੇ ਉਹ ਦੋ ਹਜ਼ਾਰ ਦਾ ਤਿੰਨ ਹਜ਼ਾਰ ਦਾ ਇਹਨੂੰ ਦੇ ਰਿਹਾ, ਬਾਰਾਂ ਤੇਰਾਂ ਬੰਦੇ ਦੇ ਤੁਸੀਂ ਦੇਖ ਲਓ ਚਾਲੀ ਹਜ਼ਾਰ ਦਾ ਇਹਦੇ ਸਰਕਲ ਦੇ ਬੰਦੇ ਨੂੰ ਚਿੱਟਾ ਵੇਚ ਰਿਹਾ ਉਹ। ਹਜੇ ਭਗਵੰਤ ਮਾਨ ਦੀ ਸਰਕਾਰ ਕਹਿ ਰਹੀ ਹੈ ਵੀ ਚਿੱਟਾ ਮੁੱਕ ਗਿਆ, ਯੁੱਧ ਨਸ਼ਿਆਂ ਵਿਰੁੱਧ ਹੋ ਗਿਆ, ਅਸੀਂ ਚਿੱਟਾ ਖਤਮ ਕਰਤਾ ਜੀ, ਹਨਾ। ਇੱਕ ਹੋਰ ਕਿਹੜਾ ਮੁੰਡਾ ਵੇਚਦਾ ਚਿੱਟਾ ਉਰੇ ਜਿਹਤੋਂ ਲੈਂਦੇ ਤੁਸੀਂ?
चंदा चंदा।
ਚੰਦਰ ਮੁੰਡਾ ਵੇਚਦਾ। ਜਦ ਇਹਨਾਂ ਨੂੰ ਪਤਾ, police ਨੂੰ ਨਹੀਂ ਪਤਾ ਵੀ ਇਹ ਚਿੱਟਾ ਯਾਰ ਕੌਣ ਵੇਚਦਾ।
ਭਗਵੰਤ ਮਾਨ ਨੂੰ ਪੁੱਛੋ ਜੀਰਕਪੁਰ ਕਿਹੜਾ ਬੰਦਾ ਚਿੱਟਾ ਪੀਣੇ ਵਾਲਾ ਫੜਿਆ, ਕਿਹੜਾ ਇਹਨਾਂ ਨੇ ਸਮਾਜ ਤੇ ਫੜਿਆ, ਵੇਚਣੇ ਵਾਲਾ ਕਿਹੜਾ ਫੜਿਆ ਇਹਨਾਂ ਨੇ ਜੀਰਕਪੁਰ?
ਬਿਲਕੁਲ ਬਿਲਕੁਲ
ਭਗਵੰਤ ਮਾਨ ਨੂੰ ਪੁੱਛੋ ਕਿਉਂ ਨਹੀਂ ਫੜਦੇ ਇਸ ਬੰਦਿਆਂ ਨੂੰ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਸ਼ਹਿਰਾਂ ਵਿੱਚ ਕਿਉਂ ਬੱਚਿਆਂ ਨੂੰ ਮਰਵਾ ਰਹੇ?
ਇਹ ਇੱਕ ਹੋਰ ਇੱਕ ਇੰਟਰਸਟਿੰਗ ਗੱਲ ਪਤਾ ਕੀ ਹੈ, ਇਹ ਮੁੰਡਾ ਜਦੋਂ ਆਇਆ ਦਸ ਬਾਰਾਂ ਸਾਲ ਪਹਿਲਾਂ, ਇਹ ਪਹਿਲਾਂ ਕਾਰਪੈਂਟਰ ਸੀ, ਫਿਰ ਇਹ ਪੇਂਟ ਦਾ ਕੰਮ ਕਰਦਾ ਏ। ਹੁਣ ਸਾਡੇ ਜਿਹੜੇ ਪੰਜਾਬੀ ਲੋਕ ਆ, ਉਹ ਪਤਾ ਕੀ ਕਰਦੇ ਆ, ਉਹ ਦੇਖਦੇ ਆ ਵੀ ਬਾਹਰਲਾ ਬੰਦਾ ਏ, ਚਲੋ ਰੋਜ਼ਗਾਰ ਦੇ ਦਿਓ, ਆਪਾਂ ਨਾ ਦਿਲਾ ਦਰਿਆ ਦਿਲਾ, ਠੀਕ ਆ, ਆਪਾਂ ਰੋਜ਼ਗਾਰ ਨਹੀਂ ਰੋਕਣਾ ਚਾਹੀਦਾ। ਹੁਣ ਗੱਲ ਇਹ ਆ, ਆਪਾਂ ਸਸਤਾ ਦੇਖ ਕੇ ਲਾ ਲੈਂਦੇ ਆ। ਇਹਨਾਂ ਦਾ ਕੰਮ ਇਹ ਆ ਵੀ ਸਸਤਾ ਦੇਖ ਕੇ ਘਰੇ ਲੱਗ ਗਿਆ, ਇਹਨਾਂ ਨੇ ਤੁਹਾਡੇ ਪੂਰੇ ਘਰ ਦੀ ਰੈਕੀ ਕਰਨੀ ਆ ਵੀ ਘਰੇ ਤੁਹਾਡੇ ਕੌਣ ਕੌਣ ਆ, ਕਿਵੇਂ ਕਿਵੇਂ ਹੈਗਾ ਸਿਸਟਮ, ਕਿੰਨਾ ਕੁ ਤੁਹਾਡੇ ਕੋਲ।
ਹਾਂ, ਕੀ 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 ਪਿਆ
ਲਗਭਗ ਜਦ ਪੰਜ ਸੱਤ ਦਿਨ ਜਿਹਨੇ ਪੇਂਟ ਕਰਿਆ, ਕਾਰਪੈਂਟਰ ਦਾ ਕੰਮ ਕਰਿਆ, ਉਹਨੂੰ ਪਤਾ ਲੱਗ ਜਾਂਦਾ ਪੰਜ ਸੱਤ ਦਿਨ ਚ ਵੀ ਘਰੇ ਤੁਹਾਡੇ ਕੀ ਕੀ ਆ। ਉਹ ਤੋਂ ਬਾਅਦ ਫਿਰ ਇਹ ਰੈਕੀ ਕਰਕੇ ਫਿਰ ਚੋਰੀ ਦੀ ਵਾਰਦਾਤ ਕਰਦੇ ਆ।
ਇਹ ਪਤਾ ਸਾਡਾ ਨਾ ਸਾਲ ਪਹਿਲੇ ਇਹ ਬੰਦੇ ਸਾਡੇ ਘਰਾਂ ਵੜ ਗਏ ਚਾਰ ਵਜੇ ਦਿਨ ਮਾਈ।
ਹਾਂਜੀ।
ਸਾਡੇ ਘਰਾਂ ਕੋਈ ਨਹੀਂ ਤਾਂ ਬਹੂ ਧਾਰਾਂ ਕੱਢਣ ਗਈ, ਅਚਾਨਕ ਮੁੰਡਾ ਆ ਗਿਆ, ਉਹ ਬੰਦਾ ਅਸੀਂ ਅੰਦਰੇ ਫੜ ਲਿਆ, ਬੜਾ ਝੋਟੇ ਵਰਗਾ ਬੰਦਾ।
ਹੂੰ ਹਾਂਜੀ। ਹੂੰ
police ਵਾਲੇ ਲੋਕਾਂ ਨੇ ਦੇਖੋ ਸਾਰੇ ਪਿੰਡ ਵਾਲੇ ਨੇ ਇਕੱਠੇ ਹੋ ਕੇ ਉਹਨੂੰ ਮਾਰਿਆ।
ਹੂੰ
police ਵਾਲੇ ਉਲਟਾ ਕਹਿ ਰਹੇ ਕਿਉਂ ਮਾਰਿਆ ਤੁਸੀਂ, ਵੀ ਇਸ ਨੂੰ ਹਸਪੀਟਲ ਦਾਖਲ ਕਰਾਓ ਤੁਸੀਂ।
ਹੂੰ ਹੂੰ
ਦੇਖੋ ਇੱਕ ਬੰਦਾ ਚੋਰੀ ਕਰ ਰਿਹਾ, ਮੌਕੇ ਤੇ ਫੜਿਆ ਗਿਆ, ਉਸ ਨੂੰ ਲੋਕ ਇਕੱਠੇ ਹੋ ਕੇ ਮਾਰਨਗੇ ਨਹੀਂ?
ਆਰਤੀ ਥੋੜੀ ਉਤਾरेंगे।
ਤੇ ਉਲਟ police ਸਾਡੇ ਸਾਨੂੰ ਇਹ ਕਹਾ ਵੀ ਤੁਸੀਂ ਕਿਉਂ ਮਾਰਿਆ।
ਹੂੰ
ਦੇਖੋ police ਗਈ, ਦੇਖੋ ਉਹਨੂੰ ਮਾਰ ਸਾਰਾ ਪਿੰਡ ਜਿਹਾ ਮਾਰ ਵੀ ਦਿੰਦਾ, ਉਹਨਾਂ ਕਿਆ ਮਤਲਬ ਦਾ ਇਹ ਗੱਲ ਕਹਿਣੇ ਦੀ?
ਹੁਣ ਤੁਸੀਂ ਦੇਖੋ, ਜੇ police ਤੇ ਛੱਡ ਦੇ, ਬੰਦਿਆਂ ਦਾ ਤਿੰਨ ਸਵਾ ਤਿੰਨ ਲੱਖ ਦਾ ਨੁਕਸਾਨ ਹੋ ਗਿਆ, ਤਾਂ ਉਹਦੇ ਵਿੱਚੋਂ ਕੈਸ਼ ਬਰਾਮਦ ਨਹੀਂ ਹੋਣਾ ਸੀ। ਇਹ ਸਾਰਿਆਂ ਨੂੰ ਪਤਾ ਸੱਚ ਹੈ ਜੀ, ਠੀਕ ਆ। ਪਰ ਹੁਣ ਮੁੰਡਿਆਂ ਨੇ ਮਿਹਨਤ ਕੀਤੀ, ਦਸ ਬਾਰਾਂ ਮੁੰਡੇ ਰਾਤ ਦੇ ਤਿੰਨ ਚਾਰ ਘੰਟੇ ਦੇ ਤੜਫਦੇ ਫਿਰ ਰਹੇ ਆ, ਉਦਣ ਦਾ ਇਹਨੂੰ ਲੱਭਦੇ ਫਿਰ ਰਹੇ ਆ, ਉਹਨਾਂ ਨੇ ਫੜਿਆ, ਪਰ ਉਹਦੇ ਵਿੱਚੋਂ ਸਵਾ ਲੱਖ ਦੇ ਵਿੱਚੋਂ ਅੱਧ ਵੀ ਨਹੀਂ ਉਹਨਾਂ ਨੂੰ ਮਿਲਿਆ, ਪੈਸੇ ਖਤਮ ਹੋ ਗਏ ਵਿੱਚ।
ਪੈਸੇ ਖਤਮ ਹੋ ਗਏ।
ਹਾਂ, ਹੁਣ ਸਮਾਨ ਵੀ ਜਿਹੜਾ ਇਹਨਾਂ ਨੇ ਬਰਾਮਦ ਹੋਇਆ, ਉਹਦੇ ਵਿੱਚ ਵੀ ਮਤਲਬ ਸੌ ਦੇ ਵਿੱਚੋਂ ਪੰਜਾਹ ਪਰਸੈਂਟ ਸਮਾਨ ਗਾਇਬ ਹੋ ਗਿਆ।
ਦੇਖੋ police ਨੇ ਇਹਨਾਂ ਨੂੰ ਲੈ ਜਾਣਾ, ਸਮਾਨ ਕੋਈ ਨਹੀਂ ਦਵਾਉਣਾ
ਹਾਂ, ਉਹ ਤਾਂ ਵਧੀਆ ਹੋਇਆ ਵੀ ਇਹਨਾਂ ਨੂੰ ਆਪਣੇ ਆਪ ਇਹਨਾਂ ਨੇ ਫੜ ਲਿਆ ਜੀ।
ਇਹਨਾਂ ਨੇ। ਇੱਕ ਦੋ ਦਿਨ ਬਾਅਦ police ਨੇ ਇਹਨਾਂ ਨੇ ਰੱਖਣਾ ਪਈ ਛੱਡ ਦੇਣਾ ਕਿ police ਕੇ ਮਹੀਨੇ ਮਿਲਾ ਇਹਨਾਂ ਨੂੰ ਇਹਨਾਂ ਤੇ।
ਹੂੰ
पहले सामान रिकवरी करो उससे कबाड़िए से।
ਜਿਹੜਾ ਤਾਂ ਜੀ ਇਹਨਾਂ ਨੇ ਸਾਡੇ ਬੰਦੇ ਦਾ ਚੋਰੀ ਕੀਤਾ, ਉਹ ਤਾਂ ਰਿਕਵਰੀ ਕਰ ਲਿਆ ਜੀ। ਹੁਣ ਮਸਲਾ ਇਹ ਹੈ, ਕਹਿੰਦੇ ਵੀ ਅਸੀਂ ਤੀਹ ਚਾਲੀ ਕੁਆਂਟਲ ਹੁਣ ਤੱਕ ਅਸੀਂ ਸਰੀਆ ਚੱਕ ਕੇ ਵੇਚਿਆ, ਗੁਰ ਲੋਹਗੜ੍ਹ ਗੁਰਦੁਆਰੇ ਦੇ ਕੋਲ ਵੀ ਅਸੀਂ ਵੇਚਿਆ, ਜੀਰਕਪੁਰ ਦੇ ਵਿੱਚ ਜਿਹੜੇ ਜਿਹੜੇ ਚੋਰੀ ਦਾ ਸਮਾਨ ਲੰਨਿਆ ਕਬਾੜੀਏ, ਉਹਨਾਂ ਦਾ ਨਾਮ ਇਹਨਾਂ ਨੇ ਦੱਸਤਾ। ਪਟਿਆਲਾ ਰੋਡ ਤੇ ਇੱਕ ਬਹੁਤ ਮਸ਼ਹੂਰ ਕਬਾੜੀਆ, ਬਹੁਤ ਦੇਰ ਦਾ ਬੈਠਾ ਹੈ, ਜੇ ਜੇ ਕਰਾਊਨ ਹੋਟਲ ਦੇ ਨਾਲ, ਫੌਜੀ ਢਾਬੇ ਦੇ ਨਾਲ ਸਿੰਘ ਸਭਾ ਗੁਰਦੁਆਰਾ, ਉਹਦੇ ਸਾਹਮਣੇ ਆਪੋਜ਼ਿਟ ਸਾਈਡ। ਉਹ ਕਹਿੰਦਾ ਸਾਡੇ ਤੋਂ ਲੈਂਦਾ, ਉਹਨੂੰ ਪਤਾ ਵੀ ਹੈਗਾ ਵੀ ਜਿੰਨੇ ਇਹ ਦੋਸ਼ੀ ਆ, ਉਹਨਾਂ ਉਹ ਚੋਰੀ ਵੇ- ਅਹ ਖਰੀਦਣੇ ਵਾਲਾ ਵੀ ਹੈਗਾ।
ਦੇਖੋ, ਗਲਾਂ ਮਾ ਮਾਲਾ ਪਾਈ ਦੀਆਂ, ਲੋਕਾਂ ਨੂੰ ਆਪਣੇ ਆਪ ਭਗਤ ਦੱਸਦੇ, ਕਰਦੇ ਠੱਗੀਆਂ।
ਉਹਨਾਂ ਦਾ ਹੌਸਲਾ। ਜੇਬ ਦੇ ਵਿੱਚ ਉਹ ਨਿਕਲੇ ਆ ਜਿਹੜੇ ਕੰਸ ਜੇ ਹੁੰਦੇ ਆ, ਉਹ ਮਤਲਬ ਪੁੱਛਾ ਪੱਛਾ ਵੀ ਦਿੰਦਾ ਮੈਨੂੰ ਲੱਗਦਾ ਜੀ ਇਹ।
ਹਾਂ,
ਹੀ ਰਹਿੰਦਾ ਹੋਣਾ।
ਨਾਲੇ ਬਾਹਮਣ ਬਣ ਲਿਆ ਆਪਣੇ ਆਪ ਨੂੰ ਤਿਲਕਧਾਰੀ।
ਹੂੰ ਉਹ ਇਹੋ ਜਿਹੇ ਬੰਦੇ ਧਰਮ ਬਦਨਾਮ ਕਰਦੇ ਆ।
ਇਹ ਇਹੋ ਜਿਹੇ ਤਾਂ ਸਰਕਾਰਾਂ ਮਾ ਹੀ ਵੜ ਗਏ।
ਹੁਣ ਇਹ ਮੁੰਡੇ ਦੇਖ ਲਓ, ਤਿੰਨ ਫੜੇ ਆ, ਇਹ ਇਹ ਵੀ ਦੱਸ ਰਹੇ ਆ ਵੀ ਚਿੱਟਾ ਅਸੀਂ ਕਿਤੋਂ ਕਿਤੋਂ ਲੈਂਦੇ ਆ।
ਹਾਂ ਹਾਂ,
ਇਹ ਵੀ ਦੇਖ ਲਓ, ਇਹਨਾਂ ਨੂੰ ਪਤਾ ਹੈ। ਜਦੋਂ ਆਪਣੇ ਵਰਗਿਆਂ ਨੂੰ ਇੰਨੀ ਇਨਵੈਸਟੀਗੇਸ਼ਨ ਜਿੰਨਾ ਪਤਾ ਲੱਗਿਆ, police ਨੂੰ ਨਹੀਂ ਪਤਾ ਲੱਗਦਾ ਜੀ?
ਸਭ ਕੋ ਪਤਾ ਲੱਗ।
ਸਾਰਾ ਕੁਝ ਪਤਾ ਲੱਗਦਾ ਨਾ।
police ਨੂੰ ਮਹੀਨੇ ਮਿਲ ਰਿਹਾ ਯਾਰ, ਉਹਨਾਂ ਕਿਆ ਲੋੜ ਆ ਫੜਨੇ ਦੀ?
ਹਾਂ,
ਉਹਨਾਂ ਨੂੰ ਪੈਸਾ ਮਿਲ ਰਿਹਾ।
ਚਿੱਟਾ ਵੇਚਣੇ ਵਾਲੇ ਦੱਸਤਾ ਇਹਨਾਂ ਨੇ, ਕੌਣ ਕੌਣ ਹੋਰ ਚੋਰੀ ਕਰਦਾ ਉਹ ਵੀ ਦੱਸਤਾ ਇਹਨਾਂ ਨੇ ਜੀ।
ਜਿਆਦਾ ਆਪਣੇ
ਸਭ ਪਤਾ ਇਹਨਾਂ ਨੂੰ।
ਠੀਕ ਹੈ ਜੀ।
ਦੇਖੋ, ਜਦ ਗਾਰਡ ਚੋਰਾਂ ਨਾਲ ਮਿਲਿਆ ਵਾ ਹੋਆ ਨਾ, ਉਹ ਜਗ੍ਹਾ ਸੁਰੱਖਿਅਤ ਨਹੀਂ ਰਹਿੰਦੀ।
ਹੂੰ
ਚੋਰਾਂ ਨੇ ਉੱਥੇ ਚੋਰੀ ਕਰਨੀ ਹੀ ਕਰਨੀ ਗਾਰਡ ਕਰ। ਇਹ ਕਰ ਰਹੇ ਸਾਰੇ police ਗੱਲ ਮਿਲ।
ਹੂੰ
ਸਾਡੀਆਂ ਸਰਕਾਰਾਂ ਪੁਲਿਸਾਂ ਨਿਕੰਮੀਆਂ ਹੋ ਗਈਆਂ। ਇੱਕ ਖੂਨ ਪਸੀਨੇ ਨਾਲ ਬੰਦਾ ਕਮਾ ਰਿਹਾ, ਉਸਕਾ ਸਾਰਾ ਸਮਾਨ ਲੁੱਟ ਲਿਆ। ਸਾਲਿਆਂ ਨੂੰ, ਇਹਨਾਂ ਨੂੰ ਜਦੀ ਮਾਰੋ, ਇਹ ਫੜੇਗਾ, ਇਹ ਸਾਲੇ ਕਾ ਟੀਕੇ ਲਾ ਕੇ ਮਾਰ ਦੋ ਇਹਨਾਂ ਨੂੰ, ਕੱਲ ਨੂੰ ਹੋਰ ਨਾ।
ਹੂੰ
ਸਰਕਾਰਾਂ ਨਿਕੰਮੀਆਂ ਹੋ ਗਈਆਂ, ਪੁਲਿਸਾਂ ਨਿਕੰਮੀਆਂ ਹੋ ਗਈਆਂ। ਤੁਸੀਂ ਬਾਹਰ ਖੇਤ ਕੋ ਖਾਏ।
ਕਿਆ ਪਤਾ ਕਿਹਨੇ ਕਰੀ, ਇਹਨੇ ਨਹੀਂ ਕਰੀ ਹੋਣੀ ਕਿਸੇ ਨੇ।
ਇਹੀ ਹੋਣੇ ਸਾਲੇ।
ਇਹੀ ਹੋਣੇ ਨਸ਼ੇੜੀ ਇੱਥੇ ਕੌਣ ਆ?
ਉਹ ਖੜੇ ਪਤਾ ਨਹੀਂ ਲੈ ਗਏ, ਪੱਖਾ ਪੁੱਖਾ ਤਾਰ ਕਾ ਇਹੀ ਹੋਣੇ।
ਸਭ ਕੁਝ ਲੈ ਗਏ ਉੱਥੇ ਬੰਸ
ਹਾਂ, ਠੀਕ ਹੈ।
ਹਾਂ, ਤਾਰਾਂ ਲੈ ਕੇ ਵੱਢੋ ਆਇਓ।
ਸਾਰੇ ਆ ਗੈਂਗ ਹੁੰਦੇ ਨੇ, ਸਭ ਪਤਾ ਹੁੰਦਾ।
ਖੜੇ ਪਰ ਤੇ ਲੈ ਗਏ।
ਉਹ ਹਾਂ ਹੀ ਜਾ ਨੀਚੇ ਗੋਲੀਆਂ ਤਾਂ ਹਾਂ ਜਿਹੜਾ ਵਧੀਆ ਆਇਆ ਵਾ। ਹਾਂ,
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਜੀ ਤੁਹਾਡਾ?
ਕਰਦਾ ਇਹ ਕਹਿਣਾ ਵੀ
ਲਾਈਵ ਚੱਲ ਰਿਹਾ ਜੀ।
ਬੜੇ ਪ੍ਰਧਾਨ ਸਾਹਿਬ ਉਹ ਖੜੇ ਪਿੱਛੇ।
ਉਹ ਡਿਊਟੀ ਤੇ ਲੇਟ ਆ ਰਿਹਾ ਜਾ।
ਹੁਣ ਤੁਹਾਨੂੰ ਦੱਸਿਆ ਮੁੰਡੇ ਫੜ ਲਏਗਾ।
ਹਾਂਜੀ ਹਾਂਜੀ।
ਮੈਂ ਦੇਖਣਾ, ਮੈਂ ਦੇਖੀ ਆ ਰਾਤ ਕੇ ਝੰਬ ਰਿਹਾ, ਰਾਤ ਕੇ ਫੜੇ। ਉਹ ਗਿਆਰਾਂ ਵਜੇ ਚੱਕੀ ਲਾ ਦੇਣਾ ਨੇ।